ਜਥੇਦਾਰੋ, ਅਸੀਂ ਵੀ ਤੁਹਾਨੂੰ ਜਲੀਲ ਕਰਾਂਗੇ, ਸਾਰੀ ਦੁਨੀਆ ਦੇ ਸਾਹਮਣੇ ਕਰਾਂਗੇ। ਤੇ ਜਿਸ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਸੀਂ ਸਾਡੇ ਅਕਸ ਨੂੰ ਢਾਹ ਲਾਈ ਸੀ, ਅਸੀਂ ਉਸ ਅਕਾਲ ਤਖਤ ਦੇ ਅਕਸ ਨੂੰ ਵੀ ਢਾਹ ਲਾਵਾਂਗੇ। ਤੁਸੀਂ ਕਰ ਲਿਓ ਸਾਡਾ ਕੀ ਕਰਨਾ। ਇਹਨਾਂ ਨੂੰ ਆਪਣਾ ਆਖਰੀ ਹਥਿਆਰ ਵੀ ਵਰਤ ਲੈਣ ਦਿਓ। 11 ਜਨਵਰੀ ਤੋਂ ਬਾਅਦ ਮੈਂ ਖੋਲੂੰਗਾ ਆਪਣੇ ਪੱਤੇ, ਤੇ ਕਿਹਦੀ ਸੀਪ ਲਾਉਣੀ ਹੈ ਤੇ ਕਿਹਦਾ ਬਾਸ਼ਾ ਕੁੱਟਣਾ ਹੈ, ਇਹ ਵੀ 11 ਤਰੀਕ ਤੋਂ ਬਾਅਦ ਹੀ ਪਤਾ ਲੱਗੂਗਾ। ਕਿ ਜੀ ਅਸੀਂ ਖਤਰਨਾਕ ਅਪਰਾਧੀਆਂ 'ਚ ਘਿਰੇ ਹੋਏ ਸੀ, ਸਾਨੂੰ ਧਮਕੀਆਂ ਮਿਲ ਰਹੀਆਂ ਸੀ ਜਾਨੋਂ ਮਾਰਨ ਦੀਆਂ, ਸਾਡਾ ਐਕਸੀਡੈਂਟ ਕਰਵਾ ਸਕਦੇ ਸੀ, ਸਾਡੇ ਬੱਚਿਆਂ ਨੂੰ ਧਮਕੀਆਂ ਮਿਲ ਰਹੀਆਂ ਸੀ, ਬਾਹਰਲੇ ਦੇਸ਼ਾਂ 'ਚ ਬੈਠਿਆਂ ਨੂੰ ਧਮਕੀਆਂ ਮਿਲ ਰਹੀਆਂ ਸੀ, ਸਾਡੀਆਂ ਧੀਆਂ ਭੈਣਾਂ ਤੇ ਉਂਝਾਂ ਲਾਈਆਂ ਜਾ ਰਹੀਆਂ ਸੀ। ਅਸੀਂ ਇਸ ਮਾਹੌਲ 'ਚ ਸੀ ਤੇ ਇਸ ਕਰਕੇ ਅਸੀਂ ਲਾਗੂ ਨਹੀਂ ਕਰਵਾ ਸਕੇ। ਇਹ ਠੀਕ ਹੈ, ਬਿਲਕੁਲ ਠੀਕ ਹੈ, ਪਰ ਕੀ ਜਥੇਦਾਰ ਸਾਹਿਬ ਅਕਾਲ ਤਖਤ ਦੇ ਜਥੇਦਾਰ ਨੂੰ ਐਦਾਂ ਹਥਿਆਰ ਸੁੱਟ ਦੇਣੇ ਚਾਹੀਦੇ ਨੇ? ਭਗੌੜਿਆਂ ਅੱਗੇ, ਦੋਸ਼ੀਆਂ ਅੱਗੇ, ਗੁਨਾਹਗਾਰਾਂ ਅੱਗੇ, ਸਿੱਖ ਕੌਮ ਦੇ ਦੁਸ਼ਮਣਾਂ ਅੱਗੇ ਹਥਿਆਰ ਨਹੀਂ ਸੁੱਟਣੇ ਚਾਹੀਦੇ। ਦੁਸ਼ਮਣ ਬਹੁਤ ਤਾਕਤਵਰ ਹੈ, ਦੁਸ਼ਮਣ ਬਹੁਤ ਕਮੀਨਾ ਹੈ, ਕਮੀਨੇ ਤੋਂ ਕਮੀਨੇ ਲੋਕ ਉੱਥੇ ਬੈਠੇ ਨੇ। ਉਹਨਾਂ ਦਾ ਟਾਕਰਾ ਕਰਨ ਲਈ ਸਾਨੂੰ ਇੱਕ ਮੁੱਠ ਹੋਣਾ। ਸੁਧਾਰ ਲਹਿਰ ਵਾਲਿਓ, ਉਹ ਉੱਠ ਦਾ ਬੁੱਲ ਨਹੀਂ ਡਿੱਗਣਾ, ਨਹੀਂ ਡਿੱਗਣਾ, ਨਹੀਂ ਡਿੱਗਣਾ। ਇਹ ਕੁੱਤੇ ਝਾਕ ਛੱਡ ਦਿਓ, ਤੁਹਾਨੂੰ ਕੁਝ ਕਰਨਾ ਪਏਗਾ। ਜੇ ਨਾ ਕੀਤਾ, ਤੁਸੀਂ ਵੀ ਇਹਨਾਂ ਗੁਨਾਹਗਾਰਾਂ ਵਿੱਚ ਸ਼ਾਮਲ ਹੋ। ਅਸੀਂ ਜਾਤੀ ਤੌਰ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਕੀਤੀ ਕਿ ਸਿੰਘ ਸਾਹਿਬ ਜੀ, ਜੇ ਤੁਸੀਂ ਕੌਮ ਦੀ ਰਹਿਨੁਮਾਈ ਨਹੀਂ ਕੀਤੀ, ਤੁਸੀਂ ਮੈਦਾਨ ਵਿੱਚ ਨਹੀਂ ਆਏ, ਤਾਂ ਤੁਹਾਡੀ ਇਹ ਜੋ ਦਲੇਰੀ ਹੈ, ਇਹ ਜੋ ਤੁਸੀਂ ਅਕਾਲੀ ਫੂਲਾ ਸਿੰਘ ਦਾ ਅਵਾਰਡ ਲਿਆ, ਇਹ ਕਿਸੇ ਕੰਮ ਨਹੀਂ ਆਉਣਾ। ਦੁਨੀਆ ਦੇ ਹਰ ਖਿੱਤੇ ਵਿੱਚ ਬਸਦੇ, ਰਸਦੇ, ਹੱਸਦੇ Dard e - qaum channel ਦੇ ਹਜ਼ਾਰਾਂ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਪੰਥਕ ਹਲਕਿਆਂ ਵਿੱਚ 2017 ਤੋਂ ਜੋ ਗੁੱਬ ਗਵਾਹਟ ਚੱਲੀ ਆ ਰਹੀ ਸੀ, 2024 ਆਉਂਦਿਆਂ ਆਉਂਦਿਆਂ ਉਸਨੇ ਜਵਾਲਾਮੁਖੀ ਦਾ ਰੂਪ ਧਾਰਨ ਕਰ ਲਿਆ ਤੇ ਉਹ ਜਵਾਲਾਮੁਖੀ 2 ਦਸੰਬਰ 2024 ਫਟ ਹੀ ਗਿਆ ਤੇ ਉਸ ਦੇ ਝਟਕੇ ਦੁਨੀਆ ਭਰ ਵਿੱਚ ਮਹਿਸੂਸ ਕੀਤੇ ਗਏ।
ਨੂੰ
ਇੱਕ ਐਸਾ ਭੁਚਾਲ ਜਿਸ ਦੀ ਤੀਬਰਤਾ ਇੰਨੀ ਜ਼ਿਆਦਾ ਸੀ ਕਿ ਦੁਨੀਆ ਦੇ ਇਤਿਹਾਸ ਵਿੱਚ ਐਸੀ ਤੀਬਰਤਾ, ਤੇਜ਼ ਤੀਬਰਤਾ ਵਾਲਾ ਭੁਚਾਲ ਕਦੇ ਵੀ ਨਹੀਂ ਸੀ ਆਇਆ। ਉਹ ਇੱਕ ਐਸਾ ਭੁਚਾਲ ਸੀ, ਭੁਚਾਲ ਨਹੀਂ ਬਲਕਿ ਉਹ ਇੱਕ ਐਸਾ ਇਨਕਲਾਬ ਸੀ ਜਿਸ ਨੇ ਸੱਚਮੁੱਚ ਹੇਠਲੀ ਉੱਪਰ ਲੈ ਆਂਦੀ। ਜਿੰਨਾ ਵੀ ਸ਼ਾਸਕਾਂ ਨੇ, ਜਿੰਨਾ ਵੀ ਤਾਨੇਸ਼ਾਹਾਂ ਨੇ ਆਪਣੇ ਰਾਜ ਭਾਗ ਸਮੇਂ ਜੋ ਵੀ ਬੱਜਰ ਗੁਨਾਹ ਕੀਤੇ ਸਨ, ਉਹਨਾਂ ਸ਼ਾਸਕਾਂ ਨੇ ਉਹ ਆਪਣੇ ਸਾਰੇ ਗੁਨਾਹ ਇੱਕ ਇੱਕ ਕਰਕੇ ਮੰਨੇ ਤੇ ਸਜ਼ਾ ਵੀ ਪ੍ਰਵਾਨ ਕੀਤੀ। ਇਹ ਸਾਰਾ ਦ੍ਰਿਸ਼, ਇਹ ਸਾਰਾ ਨਜ਼ਾਰਾ ਦੁਨੀਆ ਭਰ ਦੇ ਲੋਕਾਂ ਨੇ ਵੀ ਵੇਖਿਆ। ਪਰ ਪਤਾ ਨਹੀਂ ਕੀ ਹੋਇਆ, ਕਿਸੇ ਪੁੱਠੀ ਖੋਪੜੀ ਵਾਲੇ ਨੇ ਐਸੀ ਪੱਟੀ ਪੜ੍ਹਾਈ, ਉਹਨਾਂ ਦੋਸ਼ੀਆਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਖਿਲਾਫ ਹੀ ਮੋਰਚਾ ਖੋਲ੍ਹ ਦਿੱਤਾ। ਆਪਣੇ ਸਾਰੇ ਕੀਤੇ ਹੋਏ ਗੁਨਾਹ ਮੁੱਕਰ ਗਏ ਤੇ ਕਿਹਾ ਕਿ ਅਸੀਂ ਤਾਂ ਕੋਈ ਗੁਨਾਹ ਹੀ ਨਹੀਂ ਕੀਤਾ। ਜਿਹਨੂੰ ਸਾਰੀ ਦੁਨੀਆ ਨੇ ਦੇਖਿਆ, ਉਸ ਤੋਂ ਵੀ ਉਹ ਮੁੱਕਰ ਗਏ ਤੇ ਉਹਨਾਂ ਨੇ ਆਪਣੇ ਜਥੇਦਾਰਾਂ ਦੇ ਖਿਲਾਫ ਹੀ ਬਦਲਾ ਲੈਣ ਦੀ ਠਾਣ ਲਈ। ਤੇ ਪਹਿਲਾਂ ਉਹਨਾਂ ਨੇ ਜਥੇਦਾਰਾਂ ਨੂੰ ਆਪਸ ਵਿੱਚ ਪਾੜਿਆ, ਫਿਰ ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਝੂਠੇ ਤੇ ਬੇਬੁਨਿਆਦ ਦੋਸ਼ ਲਾਏ, ਉਹਨਾਂ ਨੂੰ ਬਦਨਾਮ ਕਰਨ ਲਈ, ਉਹਨਾਂ ਨੂੰ ਪਰੇਸ਼ਾਨ ਕਰਨ ਲਈ। ਕਿਸੇ ਨੂੰ ਧਮਕੀਆਂ ਦਿੱਤੀਆਂ, ਕਿਸੇ ਨੂੰ ਕਿਹਾ ਖੰਡਾ ਖੜਕਾ ਦਿਆਂਗੇ, ਕਿਸੇ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ, ਕਿਸੇ ਦੇ ਧੀਆਂ ਭੈਣਾਂ ਤੇ ਵੀ ਉਂਝਾਂ ਲਾਉਣ ਦੀ ਕੋਸ਼ਿਸ਼ ਕੀਤੀ ਤੇ ਜਥੇਦਾਰਾਂ ਨੂੰ ਪਰੇਸ਼ਾਨ ਕੀਤਾ। ਇਹ ਜੋ ਐਕਸ਼ਨ ਸੀ, ਇਹਦੀ ਸ਼ੁਰੂਆਤ 14 ਜਨਵਰੀ 2025 ਨੂੰ ਮਾਘੀ ਮੇਲੇ ਤੋਂ ਸ਼ੁਰੂ ਕੀਤੀ ਉਹਨਾਂ ਨੇ। ਇੱਕ ਬਹੁਤ ਵੱਡਾ ਇਕੱਠ ਕਰਕੇ ਇਸ ਐਕਸ਼ਨ ਦਾ ਆਗਾਜ਼ ਉਹਨਾਂ ਕੀਤਾ। ਕੀ ਕੀਤਾ ਉਹਨਾਂ ਨੇ? ਇਤਿਹਾਸ ਨੂੰ ਹੀ ਇੱਕ ਪੁੱਠਾ ਗੇੜਾ ਦੇਣਾ ਸ਼ੁਰੂ ਕਰਤਾ, ਇਤਿਹਾਸ ਨੂੰ ਪੁੱਠਾ ਗੇੜਾ ਦੇਣਾ ਸ਼ੁਰੂ ਕਰਤਾ ਕਿ ਮੁਕਤਸਰ ਸਾਹਿਬ ਦੀ ਪਾਵਨ ਧਰਤੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਟੁੱਟੀ ਗੰਢੀ ਸੀ, ਉਸੇ ਪਾਵਨ ਧਰਤੀ ਤੇ ਇਹਨਾਂ ਪੁੱਠੀ ਖੋਪੜੀ ਵਾਲਿਆਂ ਨੇ ਜਿਹੜੀ ਮਾੜੀ ਮੋਟੀ ਟੁੱਟੀ ਵੀ ਗੰਢੀ ਗਈ ਸੀ, ਇਹਨਾਂ ਨੇ ਉਸ ਨੂੰ ਹੋਰ ਵੀ ਤੋੜ ਦਿੱਤਾ, ਖੇਰੂ ਖੇਰੂ ਕਰ ਦਿੱਤਾ। ਇਹਨਾਂ ਨੇ ਉਸ ਇਕੱਠ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲੀ ਚੁਣੌਤੀ ਇਹ ਦਿੱਤੀ ਕਿ ਤੁਸੀਂ ਜਿਹੜਾ ਸਾਡਾ ਫਖਰੇ ਕੌਮ ਅਵਾਰਡ ਰੱਦ ਕੀਤਾ, ਉਸ ਨੂੰ ਬਹਾਲ ਕਰੋ। ਉੱਥੇ ਇਕੱਠ ਤੋਂ ਹੱਥ ਖੜੇ ਕਰਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਗਾਵਤ ਦਾ ਐਲਾਨ ਕੀਤਾ। ਦੂਜਾ, ਉਹਨਾਂ ਨੇ ਇਹ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜੇ ਸਿੰਘ ਸਾਹਿਬਾਨਾਂ ਨੇ ਸਾਡੀ ਮੌਜੂਦਾ ਲੀਡਰਸ਼ਿਪ ਨੂੰ, ਸਾਡੀ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ, ਸਾਡੀ ਲੀਡਰਸ਼ਿਪ ਨੂੰ ਰੱਦ ਕੀਤਾ ਤੇ ਅੱਜ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ 7 ਮੈਂਬਰੀ ਕਮੇਟੀ ਨਵੀਂ ਭਰਤੀ ਲਈ ਬਣਾਈ ਗਈ ਸੀ, ਅਸੀਂ ਉਸ ਨੂੰ ਅਯੋਗ ਕਰਾਰ ਦਿੱਤਾ ਤੇ ਅਸੀਂ ਉਸ ਨੂੰ ਰੱਦ ਕਰਦੇ ਹਾਂ। ਤੀਜਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਆਦੇਸ਼ ਜਾਰੀ ਕੀਤਾ ਸੀ ਕਿ ਤੁਸੀਂ ਬਾਗੀ ਜਾਂ ਦਾਗੀ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰਜੀਵਿਤ ਕਰਨ ਲਈ ਇਕੱਠੇ ਹੋਵੋ ਤੇ ਆਪੋ ਆਪਣੇ ਚੁੱਲ੍ਹੇ ਸਮੇਟ ਦਿਓ। ਪਤਾ ਹੈ ਦੋਸ਼ੀਆਂ ਨੇ ਕੀ ਕਿਹਾ? ਕਿ ਨਾ ਹੀ ਅਸੀਂ ਆਪਣੇ ਚੁੱਲ੍ਹੇ ਸਮੇਟਾਂਗੇ ਤੇ ਨਾ ਹੀ ਅਸੀਂ ਆਪਣੇ ਬਾਗੀਆਂ ਨੂੰ ਆਪਣੇ ਨਾਲ ਰਲਾਵਾਂਗੇ। ਸਾਡਾ ਚੁੱਲ੍ਹਾ ਅੱਜ ਵੀ ਭਖ ਰਿਹਾ ਹੈ, ਕਰ ਲਓ ਜਥੇਦਾਰੋ ਜਿਹੜਾ ਕੁਛ ਤੁਸੀਂ ਕਰਨਾ ਚਾਹੁੰਦੇ। ਇੱਕ ਉਹਨਾਂ ਨੇ ਇਹ ਵੀ ਚੈਲੰਜ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਥੇਦਾਰਾਂ ਨੂੰ, ਕਿ ਤੁਸੀਂ ਸਾਰੀ ਦੁਨੀਆ ਦੇ ਸਾਹਮਣੇ ਸਾਡੇ ਅਕਸ ਨੂੰ ਢਾਹ ਲਾਈ ਹੈ, ਸਾਨੂੰ ਜਲੀਲ ਕੀਤਾ ਹੈ। ਅਸੀਂ ਵੀ ਜਥੇਦਾਰੋ, ਅਸੀਂ ਵੀ ਤੁਹਾਨੂੰ ਜਲੀਲ ਕਰਾਂਗੇ, ਸਾਰੀ ਦੁਨੀਆ ਦੇ ਸਾਹਮਣੇ ਕਰਾਂਗੇ ਤੇ ਜਿਸ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਸੀਂ ਸਾਡੇ ਅਕਸ ਨੂੰ ਢਾਹ ਲਾਈ ਸੀ, ਅਸੀਂ ਉਸ ਅਕਾਲ ਤਖਤ ਦੇ ਅਕਸ ਨੂੰ ਵੀ ਢਾਹ ਲਾਵਾਂਗੇ, ਤੁਸੀਂ ਕਰ ਲਿਓ ਸਾਡਾ ਕੀ ਕਰਨਾ। ਇਹ ਇਹਨਾਂ ਬਾਗੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਪੰਜੇ ਸਿੰਘ ਸਾਹਿਬਾਨਾਂ ਨੂੰ ਚੈਲੰਜ ਕੀਤਾ ਹੈ। ਇਹ ਅਕਾਲ ਤਖਤ ਨੂੰ ਚੈਲੰਜ ਨਹੀਂ, ਇਹ ਸਿੰਘ ਸਾਹਿਬਾਂ ਨੂੰ ਚੈਲੰਜ ਨਹੀਂ, ਬਲਕਿ ਇਹ ਸਮੁੱਚੀ ਸਿੱਖ ਕੌਮ ਨੂੰ ਚੈਲੰਜ ਹੈ ਕਿ ਤੁਸੀਂ ਤਾਂ ਬੜਾ ਕਹਿੰਦੇ ਹੋ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਸੀਂ ਤਾਂ ਤੁਹਾਡੇ ਅਕਾਲ ਤਖਤ ਸਾਹਿਬ ਦੀਆਂ ਸਾਰੀਆਂ ਮਾਨ ਮਰਯਾਦਾ ਭੰਗ ਕਰਤੀਆਂ, ਅਸੀਂ ਸਭ ਠੁਕਰਾ ਦਿੱਤੀਆਂ। ਇਹ ਚੈਲੰਜ ਸਮੁੱਚੀ ਸਿੱਖ ਕੌਮ ਨੂੰ, ਹੁਣ ਸਮੁੱਚੀ ਕੌਮ ਨੇ ਸੋਚਣਾ ਹੈ, ਹੁਣ ਸਾਡੀਆਂ ਪੰਥਕ ਜਥੇਬੰਦੀਆਂ ਨੇ ਸੋਚਣਾ ਹੈ ਕਿ ਉਹਨਾਂ ਨੇ ਇਹਨਾਂ ਭਗੌੜਿਆਂ ਦਾ ਕਿਸ ਭਾਸ਼ਾ 'ਚ ਜਵਾਬ ਦੇਣਾ ਹੈ। ਇਹ ਗੱਲ ਨਹੀਂ ਕਿ ਇਹਨਾਂ ਨੂੰ ਕੋਈ ਜਵਾਬ ਨਹੀਂ ਦੇਵੇਗਾ, ਜ਼ਰੂਰ ਦੇਵੇਗਾ। ਇੰਗਲੈਂਡ ਦੀ ਸੰਗਤ ਨੇ ਜਦੋਂ ਗਿਆਨੀ ਰਘਬੀਰ ਸਿੰਘ ਜੋ ਕਿ ਇੱਥੋਂ ਯੂਕੇ ਚਲੇ ਗਏ ਜਾਂ ਉਹਨਾਂ ਨੂੰ ਜ਼ਬਰਦਸਤੀ ਭੇਜਿਆ ਗਿਆ, ਉੱਥੇ ਜਦੋਂ ਸੰਗਤਾਂ ਨੂੰ ਮਿਲੇ, ਸੰਗਤਾਂ ਨੇ ਪੁੱਛਿਆ ਕਿ ਸਿੰਘ ਸਾਹਿਬ ਜੀ, ਤੁਸੀਂ 2 ਦਸੰਬਰ 2024 ਨੂੰ ਜਿਹੜੇ ਫੈਸਲੇ ਕੀਤੇ ਸੀ, ਉਹਨਾਂ ਨੂੰ ਇੰਨ ਬਿਨ ਲਾਗੂ ਕਿਉਂ ਨਹੀਂ ਕਰਵਾ ਸਕੇ? ਜਥੇਦਾਰ ਨੇ ਆਪਣੀ ਵਿਥਿਆ ਕਿਸ ਢੰਗ ਨਾਲ ਸੁਣਾਈ ਕਿ ਜੀ ਅਸੀਂ ਖਤਰਨਾਕ ਅਪਰਾਧੀਆਂ 'ਚ ਘਿਰੇ ਹੋਏ ਸੀ, ਸਾਨੂੰ ਧਮਕੀਆਂ ਮਿਲ ਰਹੀਆਂ ਸੀ ਜਾਨੋਂ ਮਾਰਨ ਦੀਆਂ, ਸਾਡਾ ਐਕਸੀਡੈਂਟ ਕਰਵਾ ਸਕਦੇ ਸੀ, ਸਾਡੇ ਬੱਚਿਆਂ ਨੂੰ ਧਮਕੀਆਂ ਮਿਲ ਰਹੀਆਂ ਸੀ, ਬਾਹਰਲੇ ਦੇਸ਼ਾਂ 'ਚ ਬੈਠਿਆਂ ਨੂੰ ਧਮਕੀਆਂ ਮਿਲ ਰਹੀਆਂ ਸੀ, ਸਾਡੀਆਂ ਧੀਆਂ ਭੈਣਾਂ ਤੇ ਉਂਝਾਂ ਲਾਈਆਂ ਜਾ ਰਹੀਆਂ ਸੀ, ਅਸੀਂ ਇਸ ਮਾਹੌਲ 'ਚ ਸੀ ਤੇ ਇਸ ਕਰਕੇ ਅਸੀਂ ਲਾਗੂ ਨਹੀਂ ਕਰਵਾ ਸਕੇ। ਇਹ ਠੀਕ ਹੈ, ਬਿਲਕੁਲ ਠੀਕ ਹੈ, ਪਰ ਕੀ ਜਥੇਦਾਰ ਸਾਹਿਬ ਅਕਾਲ ਤਖਤ ਦੇ ਜਥੇਦਾਰ ਨੂੰ ਐਦਾਂ ਹਥਿਆਰ ਸੁੱਟ ਦੇਣੇ ਚਾਹੀਦੇ ਨੇ? ਭਗੌੜਿਆਂ ਅੱਗੇ, ਦੋਸ਼ੀਆਂ ਅੱਗੇ, ਗੁਨਾਹਗਾਰਾਂ ਅੱਗੇ, ਸਿੱਖ ਕੌਮ ਦੇ ਦੁਸ਼ਮਣਾਂ ਅੱਗੇ ਹਥਿਆਰ ਨਹੀਂ ਸੁੱਟਣੇ ਚਾਹੀਦੇ। ਸਿੱਖ ਕੌਮ ਵਿੱਚ ਚੱਲ ਰਹੀ ਹੈ ਕੁਸਰ ਮੁਸਰ ਹੈ, ਸਿੱਖ ਕੌਮ ਹਰਕਤ ਹਨ, ਪੰਥਕ ਜਥੇਬੰਦੀਆਂ ਹਨ, ਪੰਥਕ ਅਕਾਲੀ ਦਲ ਇਸ ਸਰਗਰਮ ਨੇ। ਹਜੂਰ ਸਾਹਿਬ ਦੀ ਪਾਵਨ ਸਟੇਜ ਤੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੇ ਐਲਾਨ ਕੀਤਾ ਸੀ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਕਰਨਾ ਹੈ, ਆਨ ਬਾਨ ਤੇ ਸ਼ਾਨ ਨੂੰ ਚਾਰ ਚੰਨ ਲਾਉਣੇ ਹੈ, ਤਾਂ ਪੰਥਕ ਧਿਰਾਂ ਨੂੰ ਇੱਕ ਹੋ ਕੇ ਚੱਲਣਾ ਪਊਗਾ। ਦੁਸ਼ਮਣ ਬਹੁਤ ਤਾਕਤਵਰ ਹੈ, ਦੁਸ਼ਮਣ ਬਹੁਤ ਕਮੀਨਾ ਹੈ, ਕਮੀਨੇ ਤੋਂ ਕਮੀਨੇ ਲੋਕ, ਚੀਮੇ ਭੁੰਦੜ ਵਰਗੇ ਕਮੀਨੇ ਲੋਕ ਉੱਥੇ ਬੈਠੇ ਨੇ। ਉਹਨਾਂ ਦਾ ਟਾਕਰਾ ਕਰਨ ਲਈ ਸਾਨੂੰ ਇੱਕ ਮੁੱਠ ਹੋਣਾ ਪਏਗਾ। ਉੱਥੋਂ ਕਾਫੀ ਸੰਸਥਾਵਾਂ ਨੇ, ਕਾਫੀ ਮਹਾਪੁਰਸ਼ਾਂ ਨੇ, ਕਾਫੀ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਅਸੀਂ ਸਿੰਘ ਸਾਹਿਬ ਜੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ। ਫਿਰ ਇੱਕ ਇਕੱਠ ਹੋਰ ਹੋਇਆ ਮਸਤੂਆਣਾ ਸਾਹਿਬ ਦੀ ਧਰਤੀ ਤੇ, ਉੱਥੇ ਵੀ ਸਿੰਘ ਸਾਹਿਬ ਨੇ ਇਹੀ ਬੇਨਤੀ ਕੀਤੀ ਕਿ ਜੇ ਅਕਾਲ ਤਖਤ ਦੇ ਭਗੌੜਿਆਂ ਨੂੰ ਸਬਕ ਸਿਖਾਉਣਾ ਹੈ, ਸਮੁੱਚੀਆਂ ਪੰਥਕ ਧਿਰਾਂ ਭਗੌੜਿਆਂ ਨੂੰ ਛੱਡ ਕੇ, ਬਾਦਲ ਦਲੀਆਂ ਨੂੰ ਛੱਡ ਕੇ ਸਮੁੱਚੇ ਸਾਰੇ ਅਕਾਲੀ ਦਲ ਜਿਹੜੇ ਅਕਾਲ ਤਖਤ ਦੀ ਆਨ ਬਾਨ ਸ਼ਾਨ ਨੂੰ ਬਹਾਲ ਕਰਨਾ ਚਾਹੁੰਦੇ ਨੇ, ਜਿੰਨੀ ਦੇਰ ਇੱਕ ਮੁੱਠ ਨਹੀਂ ਹੁੰਦੇ ਉਹ ਕੁਝ ਵੀ ਨਹੀਂ ਕਰ ਸਕਣਗੇ। ਇਹ ਸੋਚ, ਇਹ ਵਿਚਾਰ ਚੱਲ ਰਹੀ ਹੈ, ਪਰ ਅਜੇ ਤੱਕ ਇਹਦਾ ਕੋਈ ਨਤੀਜਾ ਸਾਹਮਣੇ ਨਹੀਂ ਆਇਆ, ਕਿਉਂਕਿ ਸੁਧਾਰ ਲਹਿਰ ਵਾਲੇ ਜਿਵੇਂ ਸਭ ਪਹਿਲੀ ਮੀਟਿੰਗ ਚ ਕੇ ਉੱਠਦੇ ਬੁੱਲ ਕੰਨੀ ਦੇਖ ਰਹੇ ਨੇ ਕਿ ਉੱਠਦਾ ਬੁੱਲ ਲਮਕੀ ਤਾਂ ਜਾਂਦਾ, ਡਿੱਗੂਗਾ ਕਦੋਂ? ਸੁਧਾਰ ਲਹਿਰ ਵਾਲਿਓ, ਉਹ ਉੱਠਦਾ ਬੁੱਲ ਨਹੀਂ ਡਿੱਗਣਾ, ਨਹੀਂ ਡਿੱਗਣਾ, ਨਹੀਂ ਡਿੱਗਣਾ। ਇਹ ਕੁੱਤੇ ਝਾਕ ਛੱਡ ਦਿਓ, ਤੁਹਾਨੂੰ ਕੁਝ ਕਰਨਾ ਪਏਗਾ। ਜੇ ਨਾ ਕੀਤਾ ਤੁਸੀਂ ਵੀ ਇਹਨਾਂ ਗੁਨਾਹਗਾਰਾਂ ਵਿੱਚ ਸ਼ਾਮਲ ਹੋ ਜਾਓਗੇ। ਦੋਸਤੋ, ਜਿੰਨੇ ਵੀ ਸੋਸ਼ਲ ਮੀਡੀਆ ਹੈ, ਜਿੰਨੇ ਵੀ ਪੰਥਕ ਸੋਚ ਵਾਲੇ ਨੇ, ਸਾਡਾ ਚੈਨਲ ਵੀ ਉਹਨਾਂ ਚੋਂ Dard e - qaum ਇੱਕ ਹੈ। ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਨ ਬਾਨ ਸ਼ਾਨ ਨੂੰ ਬਹਾਲ ਕਰਨ ਤੇ ਲੱਗੇ ਹੋਏ ਨੇ, ਪਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਸਿਰਫ ਉਸ ਚਿੜੀ ਵਾਂਗ ਹਾਂ, ਜਦੋਂ ਜੰਗਲ ਨੂੰ ਅੱਗ ਲੱਗੀ ਸੀ, ਉਹ ਪਾਣੀ ਦੀ ਚੁੰਝ ਭਰਦੀ ਸੀ ਤੇ ਅੱਗ ਤੇ ਸੁੱਟ ਆਉਂਦੀ ਸੀ। ਸਾਡਾ ਸੋਸ਼ਲ ਮੀਡੀਆ ਤਾਂ ਇੰਨਾ ਕੁ ਕੰਮ ਕਰ ਸਕਦਾ ਹੈ। ਕੌਣ ਕਰ ਸਕਦਾ ਇਹ ਕਾਰਜ, ਇਹ ਸ਼ੁਭ ਕਾਰਜ? ਇਹ ਤਾਂ ਪੰਥਕ ਜਥੇਬੰਦੀਆਂ, ਕੌਮ ਦਾ ਕੋਈ ਆਗੂ ਮੈਦਾਨ 'ਚ ਨਿਤਰੇ, ਫਿਰ ਇਹ ਮਸਲਾ ਹੱਲ ਹੋ ਸਕਦਾ ਹੈ। ਸਾਡੀ ਨਜ਼ਰ ਜਦੋਂ ਅਸੀਂ ਸਾਰੇ ਘੁਮਾ ਕੇ ਦੇਖੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਵੀ ਨੇ, ਭਾਈ ਸਾਹਿਬ ਬਲਦੇਵ ਸਿੰਘ ਵਡਾਲਾ ਵੀ ਨੇ, ਅਕਾਲੀ ਦਲ ਵਾਰਸ ਪੰਜਾਬ ਵਾਲੇ ਵੀ ਨੇ, ਹੋਰ ਕਿੰਨੇ ਹੀ ਅਕਾਲੀ ਦਲ ਨੇ, ਸਾਰੇ ਇੱਕ ਮੁੱਠ ਹੋਣ ਤਾਂ ਜਦੋਂ ਸਾਨੂੰ ਲੱਗਿਆ ਕਿ ਇਹ ਹੋਣਗੇ ਨਹੀਂ ਹਾਲੇ, ਤਾਂ ਸਾਡੀ ਨਿਗਾਹ ਪਹਿਲੀ ਸੱਟੇ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਗਈ ਕਿ ਤੁਸੀਂ ਤਾਂ ਬਾਦਲਾਂ ਦੇ ਖਿਲਾਫ ਉਹਨਾਂ ਨਾਲ ਲੋਹਾ ਲੈਣ ਦੀ ਗੱਲ ਸ਼ੁਰੂ ਕੀਤੀ ਹੈ, ਟੱਕਰ ਲੈਣ ਦੀ ਗੱਲ ਸ਼ੁਰੂ ਕੀਤੀ ਹੈ, ਪਰ ਤੁਸੀਂ ਚੁੱਪ ਕਰਕੇ ਕਿਉਂ ਬੈਠੇ ਹੋ? ਇਸ ਤੋਂ ਬਾਅਦ ਕਦੋਂ ਉਹ ਹਾਵੀ ਹੋ ਗਏ, ਉਹ ਧਾਮੀ ਤੇ ਹਾਵੀ ਹੋ ਗਏ। ਬਲਵਿੰਦਰ ਭੁੰਦੜ ਨੇ ਉਹਦੀ ਫੱਟੀ ਪੋਚਤੀ ਹਰਜਿੰਦਰ ਸਿੰਘ ਧਾਮੀ ਦੀ ਵੀ 11 ਨੂੰ ਜਿਹੜਾ ਉਹਨੇ ਆਉਣਾ ਸੀਗਾ, ਉਹਨੇ ਹੋਰ ਵੱਖਰਾ ਐਲਾਨ ਕਰਤਾ। ਚੀਮਾ ਫੱਟੀ ਪੋਚੀ ਜਾਂਦਾ 7 ਮੈਂਬਰੀ ਕਮੇਟੀ ਦੀ। ਇਹ ਲੋਕ ਤਾਂ ਆਪਣਾ ਕਾਰਜ ਕਰੀ ਜਾਂਦੇ ਨੇ, ਨਾ ਸੁਧਾਰ ਲਹਿਰ ਵਾਲੇ, ਨਾ ਪੰਥਕ ਜਥੇਬੰਦੀਆਂ, ਨਾ ਪੰਥਕ ਧਿਰਾਂ, ਇਹ ਕੁਛ ਕਿਉਂ ਨਹੀਂ ਕਰ ਰਹੀਆਂ? ਅਸੀਂ ਜਾਤੀ ਤੌਰ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਕੀਤੀ ਕਿ ਸਿੰਘ ਸਾਹਿਬ ਜੀ, ਜੇ ਤੁਸੀਂ ਕੌਮ ਦੀ ਰਹਿਨੁਮਾਈ ਨਹੀਂ ਕੀਤੀ, ਤੁਸੀਂ ਮੈਦਾਨ ਵਿੱਚ ਨਹੀਂ ਆਏ, ਤਾਂ ਤੁਹਾਡੀ ਇਹ ਜੋ ਦਲੇਰੀ ਹੈ, ਇਹ ਜੋ ਤੁਸੀਂ ਅਕਾਲੀ ਫੂਲਾ ਸਿੰਘ ਦਾ ਅਵਾਰਡ ਲਿਆ, ਇਹ ਕਿਸੇ ਕੰਮ ਨਹੀਂ ਆਉਣਾ। ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ? ਬੜੀ ਮੁਸ਼ਕਲ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਪੱਤੇ ਖੋਲ੍ਹੇ ਕੀ ਕਿ 11 ਜਨਵਰੀ ਨੂੰ ਇਹਨਾਂ ਨੂੰ ਆਪਣਾ ਆਖਰੀ ਹਥਿਆਰ ਵੀ ਵਰਤ ਲੈਣ ਦਿਓ। 11 ਜਨਵਰੀ ਤੋਂ ਬਾਅਦ ਮੈਂ ਖੋਲੂੰਗਾ ਆਪਣੇ ਪੱਤੇ, ਤੇ ਕਿਹਦੀ ਸੀਪ ਲਾਉਣੀ ਹੈ ਤੇ ਕਿਹਦਾ ਬਾਦਸ਼ਾਹ ਕੁੱਟਣਾ ਹੈ, ਇਹ ਵੀ 11 ਤਰੀਕ ਤੋਂ ਬਾਅਦ ਹੀ ਪਤਾ ਲੱਗੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।